ਲੋ ਜੀ, ਖੇਤਾਂ 'ਚ ਪਹੁੰਚ ਗਏ ਆ ਜਿੱਥੇ ਸਾਰੀ ਉਮਰ ਦੇਖਦੇ ਨੂੰ ਹੋ ਗਿਆ, ਪਰ ਆ ਪਹੀ ਲੋਟ ਨਹੀਂ ਆਈ ਹੈਗੀ। ਜਿੱਦਾਂ ਜਨਮ ਹੋਇਆ ਜੀ, ਜਿੱਦਾਂ ਇਹੀ ਕੋ ਦੇਖਦੇ ਆ ਰਹੇ ਆ ਉਰੇ, ਇਹ ਪਹੀ ਲੋਟ ਹੋਈ। ਮੋਟਰਸਾਈਕਲ ਮਸਾਂ ਹੀ ਆਇਆ, ਦੋ ਵਾਰ ਤਾਂ ਹੇਠਾਂ ਗਿਰਿਆ। ਉਸ ਦਿਨ ਸਰਕਾਰ ਨੂੰ ਵੀ ਕਿਆ ਅਪੀਲ ਕਰੀਏ ਜਾ ਕੇ? ਓ ਨਾ, ਸਰਕਾਰ ਨੂੰ ਵੀ ਕਿਆ ਅਪੀਲ ਕਰੀਏ ਇਹਦੀ? ਉਹ ਦੱਸ ਹੁਣ।
ਇਹ ਮੇਰੀ ਗੱਲ ਸੁਣ ਲੈ ਭਾਈ, ਇਹ ਬੀਬੀ ਨਾ ਟੱਕਰ, ਸਮਝਿਆ ਗੱਲ? ਖੇਤਾਂ ਵਾਲੇ ਵੀ ਨਹੀਂ ਸਵਾਰਦੇ ਹੈਗੇ ਇਹਨੂੰ। ਇਹ ਉਹ ਦੋ ਪੱਠੇ ਦੀ ਆ, ਰਸਤਾ ਚੱਲਦਾ ਹੀ ਨਹੀਂ ਬਰਸਾਤ ਬਰਸਾਤ ਇੱਥੇ ਬਸ ਹੁੰਦਾ।
ਬਸ।
ਬਸ।
ਇਹ ਤਾਂ ਯਾਰ ਇਹਦਾ ਮਿੱਟੀ ਪੈਣੀ ਉੱਪਰ ਦੀ, ਉਹ ਕਰਨਾ ਤਵੀਆਂ ਰੂਟਾਵੇਟਰ ਕਰਨਾ।
ਇਹਦੇ ਮੈਂ ਗਿਰੇ ਗਟਕਾ, ਗਟਕਾ ਸਵਾਹ, ਉਹਦੇ ਬਾਅਦ ਫਿਰ ਚੜਾ ਨਹੀਂ ਹੁੰਦਾ। ਜਿਹੜੀ ਸਵਾਹ ਹੈ ਨਾ, ਪੱਲੇ ਸਿੱਟੀ ਉੱਥੇ, ਉਹ ਗਿਰ ਜਾਵੇ ਕਿਤੇ ਇਹਦੇ ਪਰ, ਫਿਰ ਚੜਾ ਚੁੜਾ ਨਹੀਂ ਹੁੰਦਾ।
ਮਿੱਟੀ ਚੀਕਣੀ ਆ, ਮੋਟਰਸਾਈਕਲ ਚੱਲਦਾ ਨਹੀਂ।
ਚੱਲਦਾ ਹੀ ਨਹੀਂ, ਦਿਲ
ਚੱਲ ਦੂਈ ਹੋਵੇ ਜਾਂ ਕਾਲਾ ਜਿੰਨਾ ਮਰਜ਼ੀ ਹੋਵੇ।
ਜੇ ਤੂੰ ਆਏ ਜਾਂਦਾ ਏ, ਆਏ ਨਹੀਂ ਪਤਾ ਵੀ ਤੇਰਾ ਇੱਧਰ ਨੂੰ ਕਦ ਮੂੰਹ ਹੋ ਜਾਣਾ ਸਾਡੇ ਮੋਟਰਸਾਈਕਲ।
ਹਾਂ। ਉਹ ਨਹੀਂ ਪਤਾ ਦਾ ਮੋਟਰ ਘੁੰਮ ਜਾਂਦਾ।
ਹਾਂ।
ਆਹ ਹੁਣ ਦੇਖੇ ਹਾਲਾਤ।
ਹੋਰ ਉਰਲੇ ਪਾਸੇ ਲਾਸ ਵੀ ਹੋਰ।
ਬਾਕੀ ਭਾਈ ਆਹ ਆਪਣਾ ਇੱਕ ਉਹ ਹੈ ਇਹ ਮਰੱਬਾ, ਇੱਕ ਮਰੱਬਾ ਹੈ ਚ।
ਮਰੱਬਾ ਨਹੀਂ।
ਮਰੱਬਾ ਭਾਈ।
12 ਕਿੱਲੇ ਭਰ ਦਿੰਦੇ।
ਉਹ ਮਰੱਬਾ ਹੀ ਹੈ ਇਹ। ਆਹ ਮਰੱਬਾ ਬਾਈ, ਇਹ ਵੱਟ ਤੇ ਲੈ ਕੇ ਉਹ ਦੇਖ ਲੈ ਕਿੱਥੇ ਆ ਵੱਟ। ਹੈਂ?
ਹਾਂ। ਬਾਕੀ ਆਪਣਾ ਗੰਨਾ ਉਰੇ ਸਾਰਾ ਹੀ ਧਾਨ ਇੰਨੇ ਕੇ ਐਸੋ।
ਕਿੱਲਾ ਹੈਗਾ ਪੂਰਾ ਇਹ?
ਕਿੱਲਾ ਨਹੀਂ ਹੈਗਾ, ਘੱਟ ਆ।
ਕਿੱਲੇ ਦੇ ਘੱਟ ਆ।
ਪਹਿਲਾਂ ਜਰੀ ਬੀਜੇ ਕਰਦੇ ਉਰੇ, ਹੁਣ ਜਰੀ ਹੋ ਗਈ ਬੂਟਿਆਂ 'ਚ ਉੱਥੇ।
ਉਹ ਗੱਲ ਆਏ ਵੀ ਊਠ ਦੇ ਬੂਟੇ ਪਟਾ ਹੋ ਗਏ, ਹੁਣ ਲਾਹਾ ਲਈ।
ਹਾਂ, ਵੀ ਹੁਣ ਧਾਨ ਦਾ ਲਾਹਾ ਲਈਏ, ਕੁਝ ਨਹੀਂ ਨਿਕਲਦਾ ਉਰੇ।
6 ਸਾਲ ਹੋ ਗਏ ਖੜਿਆਂ ਨੂੰ, ਕੁਝ ਨਹੀਂ ਨਿਕਲਿਆ ਹੈਗਾ।
ਹੁਣ ਨਿਕਲਿਆ ਹੋਊਗਾ।
ਹੁਣ ਨਾਲੇ ਖੇਤ ਹੀ ਬਦਲਿਆ ਵਾ, ਵਧੀਆ ਰਹੂ।
ਐ ਮੈਂ ਤਾਂ ਗੰਨਾ ਹੀ ਤਾਂ ਉਰੇ 95 ਤਿਆਰ ਕਰਦੇ ਐ ਮਾ।
ਹਾਂ।
ਐ ਵੱਟ ਦੀ ਸੇਧ।
ਆ ਵੱਟ ਆਹੀ ਬਸ।
ਐ ਪੈਪ ਦੀ ਸੇਧ। ਠੀਕ ਹੈ। ਗਾਹ ਨੂੰ ਹੁਣ ਖੇਤ ਬਦਲੀ ਹੋ ਗਏ, ਹੁਣ ਗਾਹ ਨੂੰ ਪੱਟ ਦੂੰਗੇ। ਗੰਨਾ ਦੇਖ ਤੂੰ, ਠੀਕ ਹੈ ਗੰਨਾ 95?
ਗੰਨਾ 95 ਠੀਕ ਹੈ।
ਇੱਕ ਨੰਬਰ ਗੰਨਾ ਖੜਾ ਹੈ।
ਵਧੀਆ।
ਹੈਂ?
ਇਹ ਮਟਾਈ ਘਟ ਗਈ ਨਾ ਦੂਏ ਸਾਲ ਨਾਲ।
ਆਈ ਕਾ ਹੁਣ ਇਹ ਸੂਪ ਹੈ ਜ਼ਿਆਦਾ।
ਹੈ ਨਾ, ਫਰਕ ਹੈ ਨਾ? ਦੇਖਿਆ ਨਾ?
ਜਿਹੜਾ ਹੁਣ ਆਪਣਾ
ਪਹਿਲੇ ਸਾਲ ਦੇ ਮੁਕਾਬਲੇ ਸੂਏ ਵਿੱਚ ਜ਼ਿਆਦਾ।
ਜਿਹੜਾ ਆਪਣਾ ਭੌਲ ਗੰਨਾ ਹੈ, ਬੀਜਣ ਹੈ, ਹਾਂ। ਉਹਦੀ ਗੰਨੇ ਦੀ ਮਟਾਈ ਹੈ। ਸਮਝਿਆ? ਹੁਣ ਜਾਂ ਇਹ ਹੁਣ ਬੂਟਾ ਹੋ ਗਿਆ, ਬੂਟੇ ਬਾਈ ਦਾ ਸੂਬਾ ਜ਼ਿਆਦਾ ਹੈ।
ਉਹ ਚੀਜ਼ ਦਿਖਾਵਾਂ ਮੈਂ ਤੈਨੂੰ। ਜਿਹੜਾ ਆਹ ਫਟਾਰਾ ਕਰਿਆ ਵਾ, ਇਹ ਪਿਛਲੇ ਸਾਲ ਹੈ ਨਹੀਂ ਤਾ ਫਟਾਰਾ।
ਹਾਂ।
ਉਹ ਕਿਆ ਹੋ ਗਿਆ ਤੈਨੂੰ? ਥੈਲਾ ਖੜ ਜਾ 2 ਮਿੰਟ ਹੁਣ। ਇਹ ਗੰਨਾ ਦੇਖੀਏ। ਆਹ ਦੇ ਅਜੇ, ਆਹ ਗੰਨਾ ਦੇ।
ਸੂ ਪਿਆ ਬਹੁਤ।
ਦੇਖ ਕਿਹੜੇ ਹਿਸਾਬ ਨਾਲ ਸੂਇਆ ਵਾ ਇਹ।
ਬਹੁਤ ਹਿਸਾਬ ਨਾਲ। ਇੱਧਰ ਗਾਹਾਂ ਯਾਰ, ਗਾਹਾਂ ਦਿਖਾਵਾਂ ਤੈਨੂੰ। ਇਹ ਕਿੱਕਣਾ ਸੂਇਆ ਪਿਆ ਇਹ। ਇਹ ਮੰਨ ਕੇ ਚੱਲ ਤੂੰ ਇੱਕ ਗੰਨੇ ਪਰ ਆਹ ਇੱਕ ਗੰਨੇ ਪਰ ਬੂਝਾ ਆਹ ਹੁਣ।
ਹਾਂ, ਦੇਖ ਲੈ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਗੰਨੇ ਹੋ ਗਏ ਇੱਕ ਵਾਰ, ਇੱਕ ਗੰਨੇ ਕੋਲ।
ਨਾ, ਉਦਾਂ ਹੀ ਅੱਖਾਂ ਨੂੰ ਦੇਖਣ ਦਾ ਫਰਕ ਲੱਗਦਾ, ਇਹ ਪਿਛਲੇ ਸਾਲ ਨਾਲੋਂ ਸੂਇਆ ਵੱਧ ਆ ਤੇ ਮਟਾਈ ਘਟੀ ਆ।
ਮਟਾਈ ਘਟ ਗਈ, ਸੂਆ ਵੱਧ ਆ।
ਹਾਂ, ਹੈ ਉੱਥੀ ਕੰਮ ਫੇਰ ਉੱਥੀ ਆ ਜਾਣਾ।
ਦੇਖਦੇ ਆ ਹੁਣ।
ਬਾਕੀ ਭਾਈ ਮੋਟਰ ਚੱਲਦੀ, ਮੈਂ ਕਦੇ ਦੇਖਦਾ ਜੀ ਮੋਟਰ ਕੋਈ ਚੱਲਦੀ ਮਿਲੇ, ਨੇੜੇ ਮਿਲ ਗਈ।
ਆ ਮਿਲ ਗਈ ਆ, ਮੋਟਰਾਂ ਬਥੇਰੀਆਂ ਚੱਲਦੀਆਂ ਇੱਧਰ।
ਆ ਚਕਾ ਦੇ ਥੈਲਾ ਉਹਨੇ, ਨਹੀਂ ਫਿਰ ਉਹਨੂੰ ਪਤਾ ਉਹਦਾ ਭਖ ਜਾਂਦਾ ਉਹ।
ਠੀਕ ਹੈ।
ਕਿਤੇ ਕਹੀ ਨਾ ਮਾਰੇ ਭਗਾ ਕੇ ਇੱਧਰ ਨੂੰ ਵੀ ਮੈਂ ਨਹੀਂ ਕਰਨਾ ਕੰਮ।
ਉਹ ਥੈਲਾ ਕੱਢਿਆ ਉਹਨੇ, ਉੱਥੇ ਤੇ ਕੱਢੇ ਲਾਏ ਵੇ ਤੇ। ਤੇ ਐ ਨਾ ਯਾਰ, ਪੈਪ ਫਟੀ ਜਾਂਦਾ ਉਰੇ। ਮੈਂ ਕਿਹਾ ਇੱਧਰ ਤੇ ਨੱਕਾ ਲਾ ਕੇ ਜੱਥੇ ਦੀ ਪਾਣੀ ਛੱਡ ਦੇਣਾ ਏ।
ਕਿੱਧਰ ਨੂੰ?
ਹੈਂ?
ਉਰੇ ਨੂੰ?
ਹਾਂ, ਹਾਂ, ਪੈਪ ਲੱਗਾ ਬੈਠਾ।
ਅੱਛਾ।
ਵੀ ਇੱਥੇ ਤੇ ਹੁਣ ਆਏ, ਇੱਥੇ ਤੇ ਆ, ਉੱਥੇ ਨੱਕਾ ਲੱਗਣਾ, ਆਏ ਪੈ ਨਹੀਂ।
ਉਸ ਤੇ ਤੁਸੀਂ ਇਹ ਇੱਥੇ ਤੇ ਉਧਰ ਨੂੰ ਖਾਲ ਬਣਾ ਲੈਣੀ।
ਖਾਲ ਬਣਾ ਲੈਣੀ ਵਾ।
ਖਾਲ ਬਣਾ ਕੇ ਜੇ ਹਾਂ, ਵਧੀਆ।
ਹਾਂ, ਠੀਕ ਨਹੀਂ ਗੱਲ?
ਬਸ ਵਧੀਆ। ਹਾਂ ਬਾਈ, ਦੱਸੋ।
ਆ ਪਹਿਲਾਂ ਮੈਨੂੰ ਥੈਲੇ ਲਾਉਣ ਦੇ ਉਰੇ।
ਥੈਲੇ ਚ ਬੱਚੇ ਨਾਲ ਨਾਲ ਲਾ ਦੇ ਅੱਛੇ।
ਇੱਥੇ ਲਾਉਣੇ, ਉਰੇ ਪਾਣੀ ਚੜ੍ਹਨਾ ਇਹਨੇ। ਇੱਥੇ ਚੜ੍ਹਦਾ ਪਾਣੀ। ਚੜ੍ਹਦਾ ਦਿਖਾਊਂਗਾ।
ਮੋਟਰ ਲਾ ਤਾ ਤੇ ਇੱਥੇ ਨਾ ਪਾਣੀ ਦਾ ਡੰਗ ਵਾਂਗੂ ਦਾ। ਜੱਦੇ ਨੇ ਤੇਰੇ ਨਹੀਂ ਪੈਪ ਬੰਨ੍ਹੀ, ਚਾਰ ਵਾਰ ਫੁੱਟ ਲਿਆ, ਕਹਿੰਦਾ ਮੈਂ ਇਹਨੂੰ ਸਵਾਰ ਲੈਂਦਾ, ਤੂੰ ਮੈਨੂੰ ਫੋਨ ਕਰ ਦਿੰਦਾ। ਸਵਾਰਿਆ ਨਹੀਂ, ਪੈਪ ਬੰਨ੍ਹੀ ਗਿਆ ਬਾਰ ਬਾਰ ਫਟੇ ਹੀ ਹੋਇਆ।
ਭਾਈ ਮੈਂ ਦੇਖਿਆ।
ਇਹ ਸਾਫ਼ ਆ, ਇਹ ਪੈਪ ਸਾਫ਼ ਆ?
ਗੰਨੇ ਹੀ ਸਾਫ਼ ਕਰੀ।
ਨਾ, ਪੈਪ ਸਾਫ਼ ਆ ਵੀ ਦੇਖ ਲੈਣਾ ਤਾਂ।
ਪਟਿਆ ਹੋਇਆ।
ਪੈਪ ਫਟ ਜਾਂਦਾ ਜਦੀ।
ਉਹ ਬਾਈ, ਆਹ।
ਆਹ ਨਾ ਪੈਪ ਖਾਲੀ ਐ। ਪੈਪ ਦੀ ਸੁਣ ਲੈ ਗੱਲ। ਮੈਂ ਪੈਪ ਫਸਾ ਤਾ ਵਿੱਚ, ਮੈਂ ਇੱਥੇ ਨੂੰ ਪਾਈਪ ਕੱਢ ਦੇਣਾ ਪਾਣੀ, ਵਿੱਚ ਨੂੰ ਫਸਾ ਤਾ ਪੈਪ ਮੈਂ ਇਹਦੇ। ਗੋਹ ਨਿਕਲੀ ਐਡੀ ਬੜੀ।
ਵਿੱਚ ਤੇ।
ਹੋਰ।
ਅਬੇ ਖਾਲੀ ਪਿਆ, ਕਿਸੇ ਨੇ ਘਰ ਤਾਂ ਪਾਉਣਾ ਹੀ ਆ।
ਹੋਰ। ਹੌਲੀ ਜ਼ੋਰ ਮਾਰ, ਹੌਲੀ।
ਵੈਸੇ ਜੇ ਇੰਨੀ ਜਿਹੜੀ ਲੰਬੀ ਪੈਪ ਪਾਈ ਵੀ, ਇਹਦੀ ਲੋੜ ਨਹੀਂ ਤੀ। ਕਹਿ ਨਹੀਂ। ਚਵੱਚਾ ਕਰਦਾ ਨੇੜੇ ਉਧਰ।
ਮਸ਼ੀਨ ਦੀ ਲੋਟ ਆਉਂਦੀ ਬਾਈ।
ਦੱਸਦਾ, ਉਹ ਚੱਲ ਨਾ, ਉਹ ਨਹੀਂ ਕਿਹਾ ਤੁਹਾਨੂੰ ਮੈਂ। ਚਵੱਚਾ ਨੇੜੇ ਕਰਦਾ, ਉਹ ਇੱਕ ਮੂੰਹ ਉਧਰ ਨੂੰ ਖੋਲਦਾ, ਇੱਕ ਇੱਧਰ ਨੂੰ, ਦੋਹਾਂ ਪਾਸੇ ਪੈਣਾ ਤਾਂ ਪਾਣੀ।
ਮੈਂ ਹੁਣ ਮੇਰੀ ਗੱਲ ਸੁਣ ਲੈ, ਕਿਆ ਹੋਈ ਐ।
ਹਾਂ।
ਆਹ ਕੋਈ ਤੇ ਬੋਰ ਤਾਂ ਇੰਜਨ ਵਾਲਾ।
ਉਹਦਾ ਚਵੱਚਾ ਬਣਿਆ ਹੋਇਆ।
ਹਿਸਾਬ ਨਾਲ ਚੱਠਾ ਬਣਿਆ ਹੋਇਆ ਤਾਂ ਪਹਿਲਾਂ।
ਉਹ ਫੇਰ ਬੋਰ ਹੋ ਗਿਆ।
ਮਸ਼ੀਨ ਨਹੀਂ ਤੀ ਆਉਂਦੀ ਲੋਟ ਉਰੇ। ਫਿਰ ਬੋਰ ਆ, ਉੱਥੇ ਮਸ਼ੀਨ ਲੋਟ ਆਈ ਐ।
ਖੇਤਾਂ ਮਸ਼ੀਨ ਹੈ ਫਿਰ।
ਹਾਂ, ਉਹ ਖੇਤ ਮਾ ਲੱਗੀ। ਫੇਰ ਉੱਥੇ ਹੁਣ
ਚਵੱਚਾ ਪੁਰਾਣਾ ਯਾਨੀ ਕਿ।
ਯਾਰ, ਇੱਕ ਗੱਲ ਹੈਗੀ ਆ, ਜੇ ਕਿਤੇ ਚੱਠਾ ਬਣਾਉਣਾ ਪੈ ਗਿਆ ਤਾਂ ਇਹਨੂੰ ਗਿਆ ਇਹ, ਉਹ ਉੱਥੇ ਕੋਲ ਬਣਾ ਦੇ।
ਹਾਂ, ਛਾਵਾਂ ਹੈ।
ਸਾਹਮਣੇ ਆਏ ਆ, ਸਾਰਾ ਗਰਾਊਂਡ ਦਰਖਤ ਤੇ ਛਾਵਾਂ ਹੋ ਗਿਆ ਹੈ, ਸਮਝਿਆ? ਉਹ ਚੱਠਾ ਪਰਲੇ ਪਾਸੇ ਲੈ ਜਾਓ ਤੇ ਫਿਰ ਦਰਖਤ ਦੇ ਪਰਾਂ, ਫਿਰ ਉੱਥੇ ਬਣਾ ਕੇ ਚੱਠਾ ਬਣਾ, ਆਹ ਸਾਰਾ ਇੱਥੇ ਮਿੱਟੀ ਸੁੱਟ ਲੈ।
ਉਧਰ ਨੂੰ ਮੂੰਹ ਖੋਲਦੇ ਆ, ਉਹੀ ਉਧਰ ਨੂੰ, ਆਹ ਖਾਲ ਇੱਧਰ ਨੂੰ।
ਬਸ, ਇੰਨਾ ਕੁ ਕੰਮ ਹੈ।
ਇੰਨਾ ਕੰਮ ਹੈ ਜੀ।
ਬਾਈ ਇੰਨਾ ਕੰਮ ਆ।
ਪਤਾ ਨਹੀਂ ਕਾਹਦਾ, ਕਾਲੇ ਵਾਲੀ ਜ਼ਮੀਨ ਪਰ 3 ਸਾਲ ਹੋ ਗਏ ਸਲਾਹ ਕਰਦੇ ਨੂੰ, ਇੱਥੇ ਨਹੀਂ ਇੱਥੇ ਬਣਾਉਣਾ।
ਫੇ ਆਪਣੀ ਜ਼ਮੀਨ ਦਾ ਫਰਕ ਹੁੰਦਾ, ਬਗਾਨੀ ਜ਼ਮੀਨ ਥੋੜੀ ਬਣਾਦਾ ਤੂੰ।
ਬਗਾਨੀ ਤੇ ਅਗਲਾ ਕਹੂਗਾ ਬਾਈ ਯਾਦ ਦੀ ਗੱਲ ਹੈ।
ਜ਼ਿਆਦਾ ਹੋਣਾ। ਆਪਣੀ ਵੀ ਹਾਂ।
ਇਹ ਲੰਬੀ ਆਸ ਹੈ। ਹੈ ਕਿ ਨਹੀਂ?
ਹਾਂ, ਆਪਣੀ ਵੀ ਮਰਜ਼ੀ ਕਰ ਲਾ, ਫਰਕ ਹੀ ਨਹੀਂ।
ਬੰਦੇ ਦੇ ਮਾਲਕ ਦਾ ਵੀ ਫਰਕ ਹੁੰਦਾ ਬਾਈ ਜ਼ਮੀਨ ਦੇ ਦਾ। ਹੁਣ ਸਾਡਾ ਬੋਰ ਖਰਾਬ ਹੋ ਗਿਆ ਤਾਂ ਪਾਣੀ ਘਟਾ ਗਿਆ, ਛੱਡਣ ਲੱਗ ਗਿਆ ਤਾਂ ਪਾਣੀ ਧਾਨਾਂ 'ਚ। ਜਦੇ ਕਹਿੰਦਾ ਉਹਦਾ, ਕਹਿੰਦਾ ਜਦੇ ਉਹਨਾਂ ਮਸ਼ੀਨ ਭੇਜਤੀ ਆਪੇ, ਅਸੀਂ ਨਹੀਂ ਗਏ ਮਸ਼ੀਨ ਵਾਲੇ ਪਾ। ਕਹਿੰਦਾ ਬਾਈ ਬੋਰ ਕਰਾਓ ਤੁਸੀਂ। ਜਦੇ ਪਤਾ ਲੱਗਿਆ ਮਸ਼ੀਨ ਜੋੜ ਲਿਓ ਫਲਾਣੀ ਜਗ੍ਹਾ ਤੇ। 2 ਦਿਨ ਬਾਅਦ ਬੋਰ ਕਰਾਤਾ। ਹੁਣ ਆਹ ਮੋਟਰ 'ਤੇ ਪਾਣੀ ਘੱਟ ਹੈ, ਮਾਲਕ ਬੋਰੇ ਨਹੀਂ ਕਰਾਉਂਦਾ, ਦੱਸ ਕਿਆ ਕਰੂਗਾ ਬੰਦਾ? ਠੇਕੇ 'ਤੇ ਜ਼ਮੀਨ ਹੈ। ਕਹਿੰਦਾ ਦੱਸ ਮੈਂ ਕਿਆ ਕਰਾਂ? ਮੈਂ ਛੱਡ ਦੇ ਫਿਰ, ਹੋਰ ਕਿਆ ਕਰੂੰਗਾ ਤੂੰ? ਠੀਕ ਨਹੀਂ ਗੱਲ?
ਹੋਰ।
ਅਗਲਾ ਪਾਣੀ ਕਰਕੇ ਹੀ ਲਊਗਾ ਜੇ ਲਊਗਾ। ਇਹੀ ਗੱਲ ਇਲਾਜ ਹੋ ਸਕਦਾ ਭਾਈ, ਜੇ ਪਾਣੀ ਨਹੀਂ ਫਿਰ ਠੇਕਾ
ਲਾਈਟ ਭੱਜ ਗਈ। ਖਾਲੀ ਆ।
ਤੂੰ ਆ ਜਾਣੀ।
ਵਾਰੀ ਉਹ ਗਾਲਾਂ।
ਲਾਈਟ ਦਾ ਨਾ ਫਿਕਰ ਕਰ, ਲਾਈਟ ਆ ਜਾਣੀ।
ਜਦ ਇਹਨੂੰ ਕਹਿੰਦਾ ਵੀ ਪੈਪ ਖੋਲ ਦੇ, ਦੇਖ ਲਵਾਂ ਮਾੜਾ ਜਿਹਾ ਵੀ ਪਾਣੀ ਦੀ ਲੋੜ ਤਾਂ ਨਹੀਂ।
ਉਹ ਚਲੇ ਜਾਣਾ ਪਾ, ਲਾਈਟ ਆ ਜਾਣੀ।
ਲਾਈਟ ਆ ਜਾਣੀ, ਲਾਈਟ ਕਿੱਥੇ
ਲਾਈਟ ਕਿੱਥੇ ਚਲੇ ਜਾਊਗੀ? ਆ ਜਾਣੀ।
ਲਾਈਟ ਆ ਜਾਣੀ ਆਪੇ, ਇੱਥੇ ਆ ਜਾਣੀ ਲਾਈਟ।
ਲਾਈਟ ਕਿਤੇ ਨਹੀਂ ਚੱਲੀ। ਮੈਂ ਨੱਕਾ ਕਰ ਰਿਹਾ ਪੱਕਾ ਬੰਦ ਆ, ਲਾਈਟ ਨਹੀਂ ਜਾਂਦੀ ਕਿਤੇ, ਪੱਕਾ ਕੰਮ ਕਰਦੇ ਆ ਨਾ। ਕਹੀ ਇੱਕ ਹੋਰ ਪਈ ਤੀ ਉਰੇ।
ਆ ਪਿੱਛੇ ਪਈ ਤੇਰੇ।
ਤਾਂ ਪੱਕਾ ਹੀ ਆ ਉਹ, ਕੱਚਾ ਹਲੇ।
ਆ ਖੋਲ ਦੇ ਆ ਮੂੰਹ ਜਿਹਾ ਮਾੜਾ ਜਿਹਾ।
ਜ਼ੋਰ ਲੱਗ ਗਿਆ।
ਆ ਮੂੰਹ ਖੋਲ ਦੇ ਦਾ।
ਕਿਹੜਾ?
ਉਹ ਦੇ ਆਹ ਵੀ ਖੋਲਦਾ।
ਆਹ ਹੋਰ ਲਾ ਦੂੰਗਾ ਗਾਰਾਂ।
ਅੱਗੇ ਖਾਲ ਜਿੰਨਾ ਕੁ ਪਾਣੀ ਜਾਣਾ ਵੀਰੇ ਇੱਧਰ ਨੂੰ ਯਾਰ।
ਜਾਣਾ ਤਾਂ ਹੈ ਬਾਈ, ਇੱਥੇ ਤੇ ਫੇਰ ਪਾਣੀ ਦਾ ਮੋੜ ਨਹੀਂ ਮੋੜਨਾ, ਫਿਰ ਪਾਣੀ ਐ ਪੂਰਾ ਜਾਣਾ ਠੋਕ ਕੇ।
ਪੈਪ ਛੋਟਾ ਹੈ ਯਾਰ ਗੱਗੇ।
ਤੇ ਉਹੀ ਕਹਿਣਾ, ਪਾਣੀ ਪਿੱਛੇ ਤੇ ਹੋ ਜਾਣਾ ਪੂਰਾ।
ਪੈਪ ਛੋਟਾ ਇਹ, ਇਹਨੇ ਮਾੜਾ ਪਾਣੀ ਨੇ ਚੜ ਕੇ ਹੀ ਜਾਣਾ ਉਰੇ।
ਮੈਂ ਵੀ ਤਾਂ ਉਹੀ ਕਹਿਣਾ ਤੁਹਾਨੂੰ ਵੀ ਐ ਪੂਰਾ ਖੂਹ ਖੋਲੂਗਾ।
ਹੁਣ ਦੇਖ ਲੈਣਾ ਤਾਂ ਚੈੱਕ ਕਰਕੇ, ਹਲੇ ਲਾਈਟ ਭੱਜ ਗਈ। ਖੋਲ ਦੇ ਇੰਨੇ ਪੈਪ ਜਾ।
ਉਹ ਨੱਕਾ ਤੇਰਾ ਹੋਰ ਲੱਗਣੀ।
ਲਾ ਦੂੰਗੇ ਯਾਰ, ਜਦੇ ਲੱਗਣੀ ਆ।
ਮੰਜਾ ਮੁੰਜਾ ਹੈ ਨਹੀਂ ਉਰੇ?
ਹੈਗਾ ਮੰਜਾ, ਸਭ ਕੁਝ ਹੈ। ਆਟੋਮੈਟਿਕ ਲਾ ਦੇ ਤੇ ਚੱਲੂਗੀ ਇੰਨੇ ਨੂੰ ਫਿਰ।
ਚਲ ਨਹਾਉਂਦੇ ਜਾ ਕੇ ਹੁਣ ਲਾਈਟ ਆਈ।
ਨਹਾਉਣਾ ਕਿ ਉਰੇ ਨਾਲੀ ਹੁਣ ਚਲਾਏ ਦੇਣਾ ਚੱਠੇ ਜਿਹਨੂੰ ਆਵੇ ਤਾਂ ਸਹੀ।
ਉਰੇ ਹੀ ਨਹਾਉਣਾ ਬਾਈ।
ਨਾ ਨਾ, ਉਹ ਪੀਪੀ ਪਈ ਹੋਣੀ ਉੱਥੇ ਡੱਬਾ।
ਉਰੇ ਹੀ ਨਹਾਉਣਾ ਬਾਈ ਮੈਂ। ਗੱਲ ਯਾਦ ਕਰ, ਉਰੇ ਕਿਆ ਗੱਲ ਹੋਈ ਸੀ ਆਪਣੀ? ਉਹ ਵੀ ਇੱਕ ਦਿਨ ਗੱਲ ਆਪਣੀ ਉਰੇ। ਮੈਂ ਕਿਹਾ ਤਾਂ ਬੱਚੇ ਨੂੰ ਚੱਲਦੇ ਮੋਟਰ ਲੈ ਕੇ ਚਲਾਉਣੀ ਨਹੀਂ।
ਤਾਂ ਕਿਹਾ ਵੀ
ਮੈਂ ਉਸ ਦਿਨ ਫਿਰ ਸ਼ਬਦ ਲੈ ਲਈ, ਮੈਂ ਇਹਦੇ ਚ ਬੱਚੇ ਨਹਾਉਣਾ ਹੀ ਨਹੀਂ। ਤੁਹਾਨੂੰ ਯਾਦ ਆ?
ਤਾਂ ਹੀ ਲਾਈਟ ਨਾ ਠੀਕ।
ਅਸੀਂ ਲਾਈਟ ਨੱਠ ਗਈ ਵੀ ਤੈਨੂੰ ਨਹਾਉਣਾ ਵੀ ਨਹੀਂ ਉਰੇ।
ਲਾਈਟ ਤਾਂ ਹੀ ਨੱਠੀ ਆ ਬਾਈ।
ਚੋਚਾ ਸਾਫ ਆ ਵਿੱਚ ਤਾਂ।
ਸਾਲਾ 2 ਮਿੰਟ ਬਾਅਦ ਸਾਫ ਹੁੰਦਾ, ਕਰ ਦਿਓ ਮੜ ਜਾ, ਕਾ ਹੈਗਾ ਪੱਤੇ ਜੀ ਯਾਰ।
ਲਾਈਟ ਤਾਂ ਆਉਣ ਦੇ ਪਹਿਲਾਂ, ਤਾਂ ਹੀ ਸਾਫ ਹੋਊ।
ਮੈਂ ਕਰ ਦਿੰਦਾ।
ਲਾਈਟ ਆਉਣ ਦੇ, ਲਾਈਟ ਆਈ ਤੇ ਫਿਰ ਐਂ ਪੈਰ ਮਾਰ ਸਾਫ ਹੋ ਜਾਣਾ ਭਾਗੋ ਬਾਹਰ।
ਆਏ ਨਾ ਚੱਠੇ ਤੇ ਪਾਣੀ ਪਵੇ ਫਿਰ ਲੋਟ ਆ।
ਭੱਜਿਆ ਜਾਣਾ ਪਾਣੀ।
ਭੱਜੇ ਦਾ ਬਾਅਦ ਮਾ ਭੱਜਿਆ ਜਾਂਦਾ, ਕਿੱਕਣਾ ਜਾਂਦਾ, ਇਹਦਾ ਲੱਗਣਾ ਕੰਮ ਬਾਅਦ ਮਾ ਪਤਾ।
ਫਰਕ ਹੈ।
ਕਹਿ ਲਿਆਂਦੀ ਸਵੇਰੇ ਸਾਜਰੀ ਅੱਜ।
ਕਹਿ ਬਹੁਤ ਔਖੀ ਤਾਰੀ ਹੈ।
ਟਰੈਕਟਰ ਨਾਲ ਲਿਆਂਦੀ ਘਰ ਨੂੰ।
ਦੂਈ ਹੈ, ਸਾਹੀਵਾਲ ਹੈ।
ਸਾਹੀਵਾਲ ਨਹੀਂ ਹੈਗੀ ਉਹ।
ਸਾਹੀਵਾਲ ਆ ਉਹ।
ਜਰਸੀ ਹੈ।
ਕਿਆ?
ਜਰਸੀ।
ਜਰਸੀ ਹੈਗੀ, ਸਾਹੀਵਾਲ ਆ ਉਹ।
ਰੰਗ ਦੱਸ ਕਿਹੜਾ ਯਾਰ, ਪੂਰਾ ਰੰਗ?
ਲਾਲ ਰੰਗ ਹੈ।
ਔਰ ਲਾਲ ਜਾ ਉਹ। ਹਾਂ। ਸਾਹੀਵਾਲ ਆ ਉਹ।
ਸਾਹੀਵਾਲ ਹੈ।
ਕੋਲ ਦੀ ਬਹੁਤ ਸੋਹਣੀ ਦੇ ਨਾਲ ਦੀ ਉਹ।
ਸਾਹੀਵਾਲ ਹੋਰ ਹੁੰਦੀ, ਸਾਹੀਵਾਲ
ਡਾਕਟਰ ਦਾ ਵੀ ਫੋਨ ਆ ਜਾਣਾ ਗੁਰਪ੍ਰੀਤ ਦਾ।
ਜਰਸੀ ਹੋਰ ਹੁੰਦੀ ਆ।
ਜਰਸੀ ਬਲੈਤੀ ਚ ਆ ਜਾਂਦੀ, ਸਾਹੀਵਾਲ ਦੇਸੀ ਚ ਆ ਜਾਂਦੀ ਆ।
ਦੇਸੀ ਚ ਆ ਜਾਂਦੀ ਆ।
ਹਾਂ।
ਉਹ ਦੇਸੀ ਉਹ ਠੀਕ ਆ ਆਪਾਂ ਨੂੰ।
ਬਸ ਠੀਕ ਹੈ।
ਲਓ ਜੀ, ਇਹ ਹੁਣ ਪਾਣੀ ਚੱਲੂਗਾ, ਫਿਰ ਪਤਾ ਲੱਗੂਗਾ ਵੀ ਕਿਆ ਬਣਿਆ।
ਕਿਆ ਬਣਿਆ, ਕਿਆ ਨਹੀਂ ਬਣਿਆ।
ਕਿੱਥੇ ਢਾਲ ਆ, ਕਿੱਥੇ ਉੱਚਾ ਨੀਵਾਂ।
ਜਾਣਾ ਚਾਹੀਦਾ ਹੁਣ, ਹੁਣ ਜਾਣਾ ਚਾਹੀਦਾ ਪਾਣੀ। ਇੱਥੇ ਗਾਰਾ ਲਾਉਣਾ ਪੈਣਾ ਜੇ ਲਾਉਣਾ
ਤਾਂ ਕਿ ਕੱਦੂ ਤਾਂ ਹੋ ਜਾਣਾ ਆਹੀ ਚ ਯਾਰ।
ਹੈਂ?
ਐ ਤਾਂ ਕੱਦੂ ਹੋ ਜਾਣਾ।
ਕਿਹੜੇ ਦਾ?
ਹੁਣ ਦੇਖ ਲੈ, ਇੰਨੀ ਜੀਰੀ ਲਾਤੀ ਇਹਨੇ ਦੁਖੀ।
ਉਹ ਕੱਦੂ ਹੋ ਜਾਣਾ ਜੇ ਲਾਈਟ ਆ ਜਾਣੀ ਇੰਨੇ ਨੂੰ। ਇਹਦਾ ਪਾਣੀ ਥੱਲੇ ਉਤਰ ਜਾਣਾ ਸਾਰਾ ਹੀ, ਪਰਲੇ ਦਾ ਕੱਦੂ ਕਰ ਦੇਣਾ ਹਲੇ। ਇੱਥੇ ਤਾਂ ਫਿਰ 15 ਮਿੰਟ ਪੈਣਾ, ਇਹਦਾ ਹੋ ਜਾਣਾ। ਹੈ ਕਿ ਨਹੀਂ?
ਮੈਂ ਕਹਿੰਦਾ ਤੈਨੂੰ।
ਬੋਲੋ ਜੀ।
ਕਿਆ ਕਹਿਣਾ ਚਾਹੁੰਦਾ? 3 ਵਿੱਘੇ ਜਗ੍ਹਾ ਨਹੀਂ ਦੁਖੀ ਕਰੇ ਪਏ ਆ। 5 ਦਿਨ ਹੋ ਗਏ ਇਹਦਾ ਕੱਦੂ ਕਰਦਿਆਂ ਨੂੰ, ਇਹਦਾ ਕੱਦੂ ਨਹੀਂ ਹੁੰਦਾ।
ਪਤਾ ਨਹੀਂ ਸਾਡੇ ਬੈਰ, ਸਾਡੇ ਨਾਲੇ ਬੈਰ ਆ ਬਿਜਲੀ ਵਾਲਿਆਂ ਦਾ। ਜਿਹਦੇ ਧਾਨ ਨਾਲ ਪਾਣੀ ਛੱਡਦੇ।
ਲਿਫਾਫਾ ਬਹੁਤ ਔਖਾ ਲਾਇਆ ਜੀ।
ਪੈਂਦਾ।
ਲਿਫਾਫਾ ਬਹੁਤ ਔਖਾ ਲਾਇਆ।
ਮੀਂਹ ਚ ਲਾ ਕੇ ਗਏ ਸਾਰਾ।
ਚਾਰ ਤਾਂ ਮੈਨੂੰ ਦੇ ਲਿਫਾਫਾ, ਲਿਫਾਫਾ, ਲਿਫਾਫਾ ਕਰਦੇ ਨੂੰ।
ਡੋਲ ਨੂੰ ਅਸੀਂ ਮੀਂਹ ਚ
ਮੀਂਹ ਪੈਂਦੇ, ਸਾਰੀ ਡੋਲ ਮੀਂਹ ਪੈਂਦੇ ਮਲਾਈ ਅਸੀਂ। ਸਾਰੀ ਮੀਂਹ ਪੈਂਦੇ ਚ।
ਪੂਰਾ ਮੀਂਹ ਗਿਆ।
ਮੌਸਮ ਵੀ ਠੀਕ ਆ, ਕੋਈ ਚੱਕਰ ਨਹੀਂ, ਜੇ ਬਹਿਣਾ ਹੀ ਪਿਆ ਕੋਈ ਗੱਲ ਨਹੀਂ।
ਰੇਹ ਪਾਉਣਾ ਯਾਰ।
ਗਰਮੀ ਨਾਲ ਤਾਂ ਪਾਣੀ ਮੈਂ ਲਾਉਣਾ ਚੰਗਾ।
ਠੰਡਾ ਮੌਸਮ।
ਗਰਮੀ ਦਾ ਬੁਰਾ ਹਾਲ ਹੋ ਜਾਂਦਾ ਬੰਦੇ ਦਾ।
ਕੂਲਰ ਕੂਲਰ ਕਹੀ ਜਾਂਦੇ ਹੁਣ, ਤਾਂ ਕੋਈ ਛਾਵਾਂ ਕਿੱਥੇ ਆ? ਕੂਲਰ ਨਾਲ ਬੈਠਣਾ ਸ਼ਾਮ ਨੂੰ।
ਛਾਵਾਂ ਹੈਗੀ ਆ, ਇਹਨੂੰ ਸਾਫ਼ ਕਰਦੇ ਆ।
ਓਏ, ਬਹਿਣ ਨੂੰ ਜਗ੍ਹਾ ਨਹੀਂ ਹੈਗੀ, ਗੱਲ ਤਾਂ ਆਹ।
ਉਹ ਡੇਕ ਦੀ ਛਾਵਾਂ ਹੈਗੀ ਉਹਦੀ।
ਯਾਰ, ਆਪਾਂ ਹੁਣ ਇੱਧਰ ਆ ਗਏ, ਇੱਧਰ ਸਾਫ਼ ਕਰ ਦੇਣਾ ਕੰਮ ਇਹ।
ਉਰੇ ਕਿਆ ਕਰਨ ਆਉਣਾ ਯਾਰ ਅਸੀਂ?
ਉਹ 10 ਮਿੰਟ ਆਏ ਕਰਨਾ ਸੀ ਭਰਨ।
ਉਹ ਤਾਂ ਹੈ ਨਹੀਂ। ਗੰਨਾ ਹੀ, ਹੋਰ ਤਾਂ ਗੰਨੇ 'ਚ ਰੇਹ ਰੂ।
ਧਾਨ ਹੁੰਦੇ ਤੇ ਤਾਂ ਬੈਠਾ।
ਗੰਨੇ 'ਚ ਰੇਹ ਪਾਣੀ ਪੂਰਾ ਹੋਣਾ ਤੁਹਾਡੇ ਸਾਰਾ।
ਸਭ ਪੂਰਾ।
ਫਿਰ ਉਹ ਤਾਂ ਆਉਣਾ ਵੀ ਹੈ ਮਕਸਦ ਹੀ ਨਹੀਂ।
ਕੋਈ ਵੀ ਪਾਇਆ ਹਲੇ।
ਹਾਂ, ਇਹ ਵੀ ਗੰਨਾ ਵਧੀਆ ਖੜਾ।
ਕੁਛ ਨਹੀਂ ਪਾਇਆ ਇਹ ਚ ਹਲੇ, ਇਹ ਚ ਪਾਉਣਾ ਹਲੇ ਥੋੜਾ ਜਿਹਾ ਨਾ।
ਇੱਧਰਲਾ ਕਿਆਰਾ ਮਾੜਾ ਕਾਹਤੇ ਹੇਠ?
ਬਾਈ।
ਜੰਮਿਆ ਘੱਟ ਤਾ।
ਕਿਹੜਾ ਆਹ?
ਆਹ ਤਾਂ ਹੁਣ ਜੰਮਿਆ।
ਪਹਿਲਾਂ ਵੱਢੋਗੇ ਨਾ ਮੁੰਡਾ ਇਹ।
ਗੰਨਾ ਮੈਨੂੰ ਲੱਗਦਾ ਯਾਰ ਇਹ ਪਾਣੀ ਲਾਇਆ, ਪਾਣੀ ਕਹਿੰਦੇ ਨੂੰ?
ਪਾਣੀ ਲਾਇਆ ਨਹੀਂ ਹੋਰ।
ਉੱਪਰ ਤੇ ਤਾਂ ਕਿਹੋ ਜਿਹਾ ਹੋਇਆ ਵਾ ਗੰਨਾ?
ਕਿਹੜਾ? 18, 18 ਨੂੰ ਬਿਮਾਰੀ ਹੋਈ ਹੈ ਇਹਨੇ। ਜੇ ਹੋ ਦੋ ਦਿਨ ਮੀਂਹ ਪਏ ਤੇ ਸੈੱਟ ਹੋਣਾ ਇਹਨੇ। ਨਹੀਂ, ਏਦਾਂ ਇਹ ਦੇਖ, ਇਹ ਹਰਾ ਪਿਆ ਉੱਪਰ।
ਪੱਤਾ ਐਨ ਠੀਕ ਹੈ, ਉੱਪਰ ਤੇ ਨਾ।
ਇਹਨੂੰ 18 ਨੂੰ ਇਹੀ ਹੈ, ਇਹੀ ਹੈ। 18 ਨੂੰ ਤਾਂ ਉੱਪਰਲਾ ਪੱਤਾ, ਪੱਤਾ ਨਾ ਇਹਦਾ ਫਟ ਜਾਂਦਾ ਉੱਪਰ ਮਾੜਾ ਜਿਹਾ। ਹਾਂ। ਆਏਂ ਹੋ ਜਾਂਦਾ ਜਿੱਕਣਾ ਥੋੜਾ ਉੱਪਰ ਸੁੱਕਦਾ ਹੁੰਦਾ ਗੰਨਾ। ਆਏਂ ਹੋਇਆ ਪਿਆ ਇਹ। 18 ਨੂੰ ਇੱਕ ਨਹੀਂ ਹੈ।
ਥੱਲੇ ਤੇ ਜੰਮ ਬਹੁਤ ਹੋ ਗਿਆ ਗੰਨੇ ਦੇ।
ਮੈਂ ਉਹ ਦੇਖ ਰਿਹਾ ਆਉਂਦੀ ਸਾਰੇ, ਮੈਂ ਵੀ ਫਟਾਰਾ ਬਹੁਤ ਹੋਇਆ ਵਾ।
ਹਲੇ ਤਾਂ ਉੱਥੇ ਉਹਦੇ ਪਰ ਰੂਟਾਵੀਟਰ ਫੜ ਕੇ ਦੇਖ ਉੱਪਰ ਨੂੰ, ਕਿਆ ਕਹਿੰਦਾ ਸਿਰੇ ਤੱਕ ਗੰਨਾ। ਬਹਿ ਜਾ, ਬਹਿ ਜਾ ਕਰਾਉਂਦਾ।
ਉਹ ਬਾਈ ਬਸ ਹੁਣ ਰੂਟਾਵੇਟਰ ਲਾਉਂਗਾ ਮੈਨੂੰ ਟਰੈਕਟਰ।
ਆਇਆ, ਉਹ ਦਿਖਾਵਾਂ ਤੈਨੂੰ।
ਜੇ ਐ ਮਾਰਨਾ ਥਾਲੀ ਉੱਪਰ ਤੇ ਐ, ਐ ਥਾਲੀ ਮਾਰ, ਉਹ ਦੂਏ ਕਿੱਲੇ ਵਿੱਚ ਗਿਰੂ ਜਾ ਕੇ ਉੱਪਰ ਉੱਪਰ।
ਇੰਨਾ ਉਹ ਬਸ ਚਾਚੇ ਯਾਰ, ਇੰਨਾ ਵੀ ਨਹੀਂ ਹੈਗਾ।
1000 1000 ਰੁਪਇਆ ਆਇਆ, 40,000 ਰੁਪਇਆ ਆਇਆ।
ਪੱਤਾ ਹੀ ਕਿਤੇ ਪੱਤਾ ਹੀ ਸਾਹਬ ਨੂੰ।
ਨਾ ਨਾ ਗੱਗੇ, ਗੰਨਾ ਤਾਂ
ਉਹ ਖੜ ਜਾ ਫੇਰ, ਮੇਰੇ ਪਾਸ ਹਥਿਆਰ ਹੈਗਾ। ਆਹ ਦੇਖ, ਆਹ ਹਥਿਆਰ ਤਾਂ ਹੀ ਲੈ ਕੇ ਆਇਆ ਆਪਾਂ। ਇਹ ਲੈ, ਆਪਾਂ ਹੁਣ ਇਹਨੂੰ ਨੀਵਾਂ ਲੈ।
ਉਰੇ ਤੇ ਦਿਖਦਾ।
ਅੱਜ ਬਾਈ ਤੁਹਾਨੂੰ ਦਿਖਾਉਂਦੇ ਹੁਣ ਗੰਨਾ। ਆ ਲੈ, ਵਧਾਤਾ ਹੁਣ ਮੈਨੂੰ ਵਾਹੁਣ ਦੇ ਉੱਪਰ ਹੀ ਤੇ।
ਲੈ ਹੱਥ ਫੜਾ।
ਤੇ ਨਹੀਂ ਹੱਥ ਸਾਂਭ ਹੋਣਾ ਮੇਰਾ ਫੜਿਆ ਵਾ। ਤੂੰ ਵੀ ਨਾਲੇ ਉਠਾਉਂਗਾ ਮੇਰੇ। ਲੈ ਭਾਈ ਦੇਖ, ਲੈ ਦੇਖ, ਠੀਕ ਆ ਬਾਈ।
ਹਾਂ, ਇਹਨੂੰ ਘੁਮਾ ਇੱਧਰ ਨੂੰ, ਟੱਟੀ ਬੜਾ ਇੱਧਰ ਥੋੜਾ ਜਿਹਾ।
ਹਾਂ, ਟੱਟੀ ਬੜਾ। ਲੋ ਬਾਈ, ਡਰੋਨ ਲਾ ਦਈਏ ਹੁਣ। ਲੈ ਦੇਖ ਲਓ ਡਰੋਨ ਚ ਕਿਆ ਦਿੰਦਾ। ਗੰਨਾ ਠੀਕ ਹੈ।
ਮੀਂਹ ਦਾ ਵੀ ਨਹੀਂ ਪਤਾ ਲੱਗਦਾ, ਦੇਖ ਲੈ, ਕਿੰਨਾ ਗੰਨਾ ਟੁੱਟਿਆ ਦਾ, ਹਰ ਇੱਕ ਸਾਲ ਪਤਾ ਹੀ ਨਹੀਂ ਲੱਗਦਾ।
ਲੈ ਬਾਈ, ਦੇਖੋ।
ਠੀਕ ਹੈ ਨਾ?
ਹਾਂ, ਠੀਕ ਹੈ, ਵਧੀਆ।
95, 95।
38 ਹੈ।
ਉਹ 38 ਜਿਹੜਾ ਬੜਾ ਉੱਚਾ ਹੈ। ਗੰਨਾ ਤਾਂ ਨਹੀਂ ਹੋ ਜਾਣਾ ਫੇਰ ਇਹ।
ਇਹ ਆ ਅੱਗੇ ਚਮਕਦਾ ਦੇਖ ਲੈ, ਹੈ ਉੱਪਰ ਨੂੰ।
ਇਹਦਾ ਆ ਕੇ ਥੱਲੇ ਨੂੰ।
ਲੈ ਬਾਈ, ਚੱਲ ਵੀ ਲਾਈਟ।
ਚਲਾਤਾ।
ਚਲਾ ਤਾ ਨੱਕਾ ਬਾਈ, ਲੈ।
ਨਹਾਉਣੇ ਧੋਣੇ ਨੂੰ ਮੌਜ।
ਐ ਪੂਰਾ ਠੋਕ ਕੇ ਜਾਂਦਾ ਤੇ ਪਾਣੀ ਜ਼ਿਆਦਾ, ਪਾਣੀ ਠੋਕ ਕੇ ਜਾਂਦਾ ਪੂਰਾ ਤੇ। ਇੱਕ ਵਾਰ ਸਾਫ਼ ਹੋਣਾ ਹੋਰ ਆ ਤੇ ਘੁੰਮਦਾ ਪਾਣੀ।
ਉਹ ਪਾਈਪ 6 ਇੰਚੀ ਹੈ ਬਾਈ, ਪਾਈਪ 6 ਇੰਚੀ ਹੈ ਇਹ। ਇਹਦਾ ਚੱਕਰ ਪੈਂਦਾ ਬਸ, ਹੋਰ ਕੁਛ ਨਹੀਂ ਹੈਗਾ।
ਉਹ ਪਾਣੀ ਵੀ ਬਹੁਤ ਆ ਯਾਰ।
ਪਾਣੀ ਮੋਟਰ ਦਾ ਬਹੁਤ ਹੈ। 5 ਦੀ ਮੋਟਰ ਹੈ, ਪਾਣੀ ਦੇ ਡੰਡੇ ਮੰਗਣਾ ਮਾਰਦੀ ਹੈ। 140 ਫੁੱਟ ਬੋਰ ਹੈ ਇਹ।
ਪਾਣੀ ਵੀ ਘੱਟ ਪਾਉਂਦਾ ਪੂਰੀ। ਡਾਂਗ ਵਾਂਗ ਦਾ ਪਾਣੀ ਮਾਰਦੀ। 5 ਦੀ ਮੋਟਰ ਹੈ।
ਪਾਣੀ ਆਪਣੇ ਉੱਪਰ ਕਰਕੇ ਬਹੁਤ ਫਰਕ ਹੈ, ਨਹਿਰ ਦਾ ਬਹੁਤ ਫਰਕ ਹੈ ਆਪਣੇ। ਆ ਕੱਚੀ ਨਹਿਰ ਨਾਲ, ਇਹਨਾਂ ਕੱਚੀ ਨਹਿਰ ਦਾ ਬਹੁਤ ਫਰਕ ਹੈ, ਸੇਮ ਚੱਕਦੀਆਂ ਇਹ।
ਪਾਣੀ ਵੀ ਮੈਨੂੰ ਗੰਧਲਾ ਲੱਗਦਾ ਨਹਿਰ ਕਰਕੇ।
ਨਹੀਂ ਨਹੀਂ, ਪਾਣੀ ਨਹੀਂ ਗੰਧਲਾ ਹੈਗਾ, ਪਾਣੀ ਠੰਡਾ ਹੋਇਆ ਇਹਦਾ। ਦੁੱਧ ਵਰਗਾ ਪਿਆ ਪਾਣੀ ਤਾਂ।
ਤੇ ਨਹਿਰ ਦਾ ਹੀ ਆ ਗਿਆ।
ਹਾਂ। ਭਰ ਗਿਆ ਪਰਲਾ ਕਿਆਰਾ।
ਲੈ ਕਿੱਥੇ ਭਰ ਗਿਆ?
ਉਹ ਭਰ ਗਿਆ, ਜਾਨੂੰ ਨਾ ਜਾ ਕੇ ਕੱਦੂ ਕਰਨਾ, ਜਾਨੂੰ ਭਰ ਗਿਆ। ਸਮਝਿਆ? ਇਹਨੂੰ ਪਾੜ ਮਾਰ ਜਾ ਮਖਾ ਇਹਨੂੰ। ਇਹਨੂੰ ਪਾੜ ਮਾਰ ਕੇ ਟਰੈਕਟਰ ਗਾਹਾਂ ਕੱਢ ਲਾ। ਉੱਧਰ ਉਹਨੂੰ ਦੂਰ ਕਰਦਾ, ਇਹਨੂੰ ਦੂਰ ਕਰਕੇ ਬਾਹਰ ਕੱਢ ਲਾ ਬਸ। ਕੰਮ ਹੋ ਗਿਆ। ਠੀਕ ਨਹੀਂ? ਹੋਰ ਕਿਆ?
ਅੱਗੇ ਹੱਥ ਨਹੀਂ ਲਾਉਣ ਦਿੰਦੀ, ਦੇਖ ਲੈ ਮੂਹਰੇ।
ਹੱਥ ਲਾਉਣ ਦਿੰਦੀ।
ਇੰਨਾ ਪਾਣੀ ਹੈ।
ਨਾਲ ਵੀ ਛੋਟੀ ਆ।
ਹਾਂ।
ਨਾਲ 3 ਦੀ ਹੈ।
3 ਦੀ ਨਾਲ ਆ। ਛੋਟੀ ਕਿੱਥੇ ਆ?
3 ਦੀ ਹੈ।
3 ਇੰਚੀ ਨਾਲ ਹੈ।
ਤੇ ਬਾਹਰ ਟਰੈਕਟਰ ਫਿਰ।
ਕਿਆ ਬਾਈ, ਤਿਆਰੀ ਕਰਤੀ ਪੂਰੀ ਐਨ ਆਪਾਂ ਨੇ ਆਪਣੇ ਵੱਲ ਤੇ। ਪਾਣੀ ਚਲਾਤਾ। ਇੱਧਰ ਬੰਨ੍ਹ ਟੁੱਟਣੇ ਵਾਲਾ ਹੀ ਆ, ਭਾਖੜੇ ਫਾਟਾਂ ਵਾਲਾ ਲੱਗਾ ਨਾਲ।
ਹੋਰ ਲਾ ਦੂੰਗਾ ਸਾਲਾ ਕਰ।
ਦੇਖ ਲੈ, ਹੈਂ? ਪੂਰਾ ਹੀ ਚੱਲਦਾ ਕੰਮ।
ਚੱਕਰ ਪਤਾ ਕਿਆ ਏ? ਮੋਟਰਾਂ ਸਾਰੀਆਂ ਖੜੀਆਂ, ਕੋਈ ਕੋਈ ਮੋਟਰ ਚੱਲਦੀ ਆ। ਹਾਂ। ਉਹਦੇ ਕਰਕੇ ਵੋਲਟ ਵੀ ਫੁੱਲ ਆ ਹੁਣ।
ਹਾਂ।
ਇਹਦਾ ਬੜਾ ਫਰਕ ਪਿਆ ਪਿਆ।
ਆਹ ਪਾਣੀ ਕਿੱਥੇ ਨੂੰ ਆਉਂਦਾ ਆਹ? ਕਿ ਪਹਿਲੇ ਹੀ ਆਇਆ ਵਾ?
ਨੱਕਾ ਲਾਇਆ ਜਾਂਦਾ ਪਾਣੀ ਆ।
ਆਉਂਦਾ ਯਾਰ, ਠੀਕ ਆ, ਤੁਰਿਆ ਵਾ ਦੇ।
ਉਹ ਹਟ ਜੂਗਾ, ਹੁਣ ਹੌਲੀ ਹੌਲੀ ਸੈੱਟ ਹੋਊਗਾ। ਹਟ ਜੂਗਾ।
ਲੈ। ਰਿਸਦਾ ਹੋਣਾ, ਰਿਸਦਾ।
ਹਾਂ। ਮਾੜਾ ਮੋਟਾ ਹੋਊਗਾ, ਆਪੇ ਸੈੱਟ ਹੋ ਜਾਣਾ।
ਤੇ ਬਾਲਟ ਭਾਈ ਟਰੈਕਟਰ।
ਮਰ ਕੇ ਖੜੂਗਾ। ਚਾਚੇ ਦੀ ਨਾਲ ਜੀ।
इसके बगैर नहीं बच सकते।
ਤੁਰ ਜਾ, ਤੁਰ ਜਾ ਤੈਨੂੰ।
ਹਾਂ, ਠੀਕ ਹੈ ਗੱਲ।
ਲੈਣੇ ਹੱਥ ਕਰਕੇ।
ਦੇਖ, ਬਦਹਜ਼ਮੀ ਦਾ ਘਟਾਰ ਜਦੇ ਆ ਜਾਂਦਾ। ਠੀਕ ਨੀ ਗੱਲ?
ਕਿਆ ਜਾਂਦਾ?
ਜ਼ਿਆਦਾ ਨਹੀਂ ਹੈ, ਇੱਕ ਅੱਧਾ।
ਕਿਆ ਜਾਂਦਾ?
ਘਟਾਰ। ਅੰਦਰ ਤੇ ਬਾਲਾ ਵੱਜਦਾ ਜਦ। ਹਾਂ, ਜਦੇ ਆ ਜਾਂਦਾ।
ਅੰਦਰ ਸਾਰਾ ਮਾਲ ਰਲਾ।
ਇਹ ਤਾਂ ਬਹੁਤ ਗਲਤ ਚੀਜ਼ ਹੈ।
ਗਲਤ ਸਾਨੂੰ ਤਾਂ ਠੀਕ ਆ ਬਾਈ, ਗਰਮੀ ਨਿਕਲ ਲੈਣੀ ਇੰਨੀ ਗੁੜ ਦੇਖ ਦੋ ਵਜੇ ਡੌਲ ਚੇਪਣੀ ਹੈ, ਸਾਨੂੰ ਠੀਕ ਆ ਇਹ।
ਇੱਕ ਅੱਧਾ ਗਾਲ ਕੋਈ ਨਹੀਂ ਕਹਿੰਦਾ ਹੈਗਾ।
ਆਹੋ। ਇੱਕ ਅੱਧਾ ਹੀ ਆ, ਹੁਣ ਅੰਦਰ ਹਾਜ਼ਮਾ ਹੋ ਜਾਊਗਾ, ਸੈੱਟ ਆ ਜਾਂਦਾ।
ਹਾਂ ਬਾਈ, ਨਿਬੜ ਗਿਆ?
ਨਿਬੜ ਗਿਆ।
ਹੁਣ ਵਿਹਲਾ?
ਨਾ, ਕੀ ਮੋਟਰ ਪਰ ਰਹਿੰਦਾ ਜੀ।
ਜਦ ਤੱਕ ਫਿਰ ਮੇਰਾ
ਕਰ ਦੇਣਾ ਕੱਦੂ ਕੱਲ ਨੂੰ ਮੋਟਰ ਵੀ।
ਹੈਂ?
ਕਰ ਦੇਣਾ ਯਾਰ, ਇੱਕ ਬੇਸ ਚੱਲਦੀ ਆ, ਦੋ ਦਾ ਲੋਡ ਨਹੀਂ ਚੱਕਦਾ। ਡੈਕ 'ਚ ਦਿੱਕਤ ਆ, ਬੇਸਾਂ 'ਚ ਨਹੀਂ।
ਬੇਸ 'ਚ ਦਿੱਕਤ ਆ।
ਸੋਨੀ ਵਾਲੀ 'ਚ ਬੇਸ ਦਿੱਕਤ ਪੈ ਗਈ ਡੈਕ 'ਚ।
ਤੈਨੂੰ ਪਹਿਲਾਂ ਕਿਹਾ ਤਾ ਵੀ ਨਾ ਲਾ ਜੀ, ਤੁਸੀਂ ਕਿਹੜਾ ਮੰਨਦੇ ਵੀ। ਮੈਂ ਦੇਖ ਲਿਆ, ਜਿੰਨਾ ਮਰਜ਼ੀ ਸਮਝਾ ਲਾ ਬੰਦੇ ਨੂੰ,
ਉਹ ਬੱਚਾ ਲਾਹ ਜਾ ਕਰ।
ਲੱਗਣਾ ਕਿਆ ਏ? ਹੁਣ ਤੇਰਾ ਸਾਲ ਕੱਢਿਆ ਮਸੀਂ, ਸਾਲ ਹੀ ਹੋਇਆ, ਸਾਲ ਹੋ ਗਿਆ।
ਕਦੋਂ ਤੱਕ ਕਰਾ ਲੂੰਗਾ?
6 ਮਹੀਨੇ ਦੀ ਗਾਰੰਟੀ ਦੀ।
ਸਾਲ ਦੀ ਹੋਣੀ ਗਾਰੰਟੀ ਤਾਂ। ਇਹਨੂੰ ਤਾਂ ਬੇਸ ਨੂੰ 2 ਸਾਲ ਹੋ ਗਏ ਯਾਰ, ਜਿਹਦਾ ਪਹਿਲੀ ਬੇਸ ਆ ਉਹ ਖਰਾਬ ਹੋਈ।
ਉਹ ਚੱਲ ਜਿਹੜੀ ਵੀ ਹੋਈ ਆ, ਦੂਈ ਮੇਰੀ ਗੱਲ ਸੁਣ, ਜਿੰਨੇ ਤੇਰੀ ਇੱਕ ਬੇਸ ਪਈ ਆ, ਦੋ ਪੈ ਜਾਣੀ ਤੇ ਬਦਲ ਬਦਲ ਕੇ ਪਾਈ ਜਾ, ਜੋ 2 ਸਾਲ ਸਾਲੀ, 2 ਸਾਲ ਬਾਅਦ ਵੀ ਖਰਾਬ ਹੁੰਦੀ, ਪੈਸੇ ਪੂਰੇ ਆ। ਕਿਆ ਕਰਾ ਕੇ ਆਇਆ ਗਿਆ ਤਾਂ?
ਟੀਕਾ ਤਾਂ ਲਵਾਉਣਾ ਤਾ ਉਹਦੇ।
ਦੁੱਧ ਦਾ ਲਵਾਇਆ।
ਨਵੇਂ ਦੁੱਧ ਦਾ ਲਵਾਇਆ।
ਮੈਂ ਕਿਹਾ ਕਿ ਨਾਈ ਕਹੀ ਜਾਂ ਜ਼ਖਮ ਹੋ ਗਿਆ।
ਜ਼ਖਮ ਦਾ ਸਵੇਰ ਜਿਹੜੀ ਲਿਆਂਦੀ ਐ, ਉਹ ਸਾਲਾ ਉਹਦੀ ਗੱਡੀ ਟੈਂਪੂ ਦਾ ਡਾਲਾ ਟੁੱਟਿਆ ਪਿਆ, ਉਹ ਤਾਂ ਲੱਗ ਗਿਆ ਇੰਨੇ ਨੂੰ।
ਲੈ ਆਇਆ।
ਬਾਅਦ ਮੈਂ
ਉਹਨੂੰ ਮੈਂ ਕਹਿਣਾ ਤਾਂ ਉਹ ਸਾਲਾ ਵਿੱਚ ਨੂੰ ਪੈਰ ਲਾ ਕੇ ਪੈਰ ਫਸ ਗਿਆ ਉਹਦਾ ਗਾਇ ਦਾ।
ਵੀ ਤੂੰ ਕਾਹਨੂੰ ਡੰਗਰਾਂ
ਉਹ ਉੱਥੇ ਥੋੜੀ ਜਿਹੀ ਢੀਠ ਵੱਜ ਗਿਆ ਏ। ਹੁਣ ਤੈਨੂੰ ਪਤਾ ਬਰਸਾਤ ਦਾ ਮੌਕਾ, ਮੱਖੀ ਬੈਠ ਗਈ, ਮੱਖੀ ਕੀੜੇ ਪੈ ਜਾਂਦੇ।
ਟਿਊਬ ਲੈ ਜਾ ਤੇ ਹੀ ਮੈਕਸ ਆਉਂਦੀ ਆ।
ਅੱਛਾ।
ਲਾ ਦੇ, ਬਸ ਦੂਏ ਦਿਨ ਸਿੱਕੜ ਆਇਆ।
ਸਿੱਕੜੀ ਤਾਂ ਆ ਗਈ ਐ ਨਾ ਉੱਕਣੀ ਚੁਟਕੀ ਨਾਲ। ਤੇਰਾ ਉਹ ਹੁਣ ਮੈਂ ਤੇਲ ਲਾਉਂਦਾ ਕਾਲਾ।
ਕਾਲਾ ਤੇਲ।
ਨਹੀਂ, ਸਪਰੇਅ ਲੈ ਜਾਣੀ ਅੱਜ।
ਉਹ ਸਪਰੇਅ ਨਾ ਲਾਈਂ।
ਹਾਂ।
ਸਪਰੇਅ ਦੇ ਨਾਲ ਕਣਕ ਦਾ ਬਹੁਤ।
ਹਰੀ ਵੀ ਕਰਦੀ ਹੈ।
ਉਹ ਨੀ ਲਾਉਣੀ ਤਾਂ ਹੀ ਮੈਕਸ ਟਿਊਬ ਆਉਂਦੀ ਆ।
ਆਏਂ ਲਾ ਉੱਪਰ, ਮੱਖੀ ਨੀ ਬਹਿੰਦੀ?
ਮੱਖੀ ਮੈਂ ਕਹਿੰਦਾ ਨੇੜੇ ਵੀ ਨਹੀਂ, ਪਿੰਡੇ ਪਰ ਲਾ ਦੇ ਤੂੰ, ਜੇ ਪਿੰਡੇ ਪਰ ਵੀ ਬਹਿ ਗਈ।
ਚੱਲ
ਇਹੋ ਜੀ ਆ ਉਹ। ਹਾਂ ਜੀ, ਤੇ ਲੈ ਜੀ ਕਿ ਹੀ ਮੈਕਸ ਆ।
ਹੀ ਮੈਕਸ। ਠੀਕ ਆ।
ਇਹ ਹੀ ਮੈਕਸ ਦੀ ਆ, ਉਹ ਠੀਕ ਆ, ਉਹ ਵਧੀਆ ਰਿਜ਼ਲਟ ਆ। ਕਿਆ ਲਾਇਆ ਹੋਇਆ ਅੱਜ?
ਕਿਹੜਾ? ਆ ਭਿੰਡੀ ਤੋੜੀ। ਤੇ ਬਰਸਾਤ ਬਰਸਾਤ ਕਾਲੇ ਦੀ ਅਸੀਂ ਖਾਣੀਆਂ ਭਿੰਡੀਆਂ ਹੁਣ।
ਤੇ ਬੈਠਾ ਹੁੰਦਾ ਉੱਥੇ ਮੰਡੀ ਬਾਈ।
ਮੰਡੀ ਲਾਉਂਦਾ ਕਿਸਾਨ ਮੰਡੀ।
ਮਿਹਨਤ ਕਰਦਾ ਪੂਰੀ।
ਹਾਂ, ਇੰਨੀ ਕੁ ਲਾਉਣੀ ਇਹਨੇ, ਰੂਟ ਤੇ ਚੱਲਦਾ ਰੱਖਣਾ ਆਪਣਾ।
ਹਾਂ, ਵਧੀਆ।
ਇੰਨੀ ਕੁ ਟੁੱਟਦੀ ਆ ਬਾਈ।
ਇੰਨੀ ਕੁ ਟੁੱਟਦੀ ਨਾ ਹਾਂ, ਕਹਿੰਦਾ ਇੰਨੀ ਕੁ ਲਾਉਣੀ, ਆਪਣੀ ਕਿਸਾਨ ਮੰਡੀ ਲਾਇਆ ਹੁੰਦਾ।
ਕੱਲੇ ਬੰਦੇ ਤੇ ਠੀਕ ਆ।
ਇਹਨੇ ਕਾਹਤੇ ਛੱਡਤੀ ਯਾਰ ਜਗ੍ਹਾ ਐਤਕੀ ਆ?
ਹੈਂ?
ਇਹ ਚ ਲਾਈ ਨੀ ਤਾਂ ਨੀ।
ਇਹ ਕਹਿੰਦਾ ਜਗ੍ਹਾ ਵਿਕ ਗਈ ਯਾਰ।
ਇੰਨੀ ਕੁ?
ਹਾਂ।
ਕਿਹਨੇ ਲੈ ਲਈ ਇਹ?
ਪਤਾ ਨਹੀਂ ਕਿਆ ਕਣਾ ਦੀ, ਤਾਂ ਹੀ ਛੱਡਤਾ ਬਿੱਲੇ ਨੇ।
ਅੱਛਾ। ਵਿਕ ਗਈ ਹੈ।
38 ਆ ਇੱਧਰ।
ਆਹ 38 ਆ, ਪਰਲੇ ਪਾਸੇ 95, ਉਹੀ 12 13 ਸਿਆੜ ਆ। ਜਿਹੜਾ ਆ ਕੇ ਸੁੱਕਦਾ ਤਾ ਨਾ, ਇਹ ਗਰਮੀ ਦੀ ਵਜ੍ਹਾ ਨਾਲ ਸੁੱਕਦਾ, ਹੁਣ ਦੇਖੀਂ ਗਿਣਵੇਂ ਦਿਨ ਮਾ ਹਰਾ ਹੋ ਜਾਣਾ ਇਹਨੇ।
ਹੁਣ ਹੋਣਾ।
ਹੈ ਨਾ?
ਗੰਨਾ ਇਹ ਵੀ ਤਕੜਾ।
ਗੰਨਾ ਸਾਰਾ ਹੀ ਤਕੜਾ ਬਾਈ। ਗੰਨਾ ਤਕੜਾ ਹੋਊਗਾ ਨਹੀਂ।
ਹਾਂ, ਮਿਹਨਤ ਦੇਖ ਲਾ ਕੇ।
ਹਾਂ।
ਉਹ ਗੰਨਾ ਹੌਲਾ ਲੱਗਦਾ।
ਚੱਲ ਕਿਤੇ ਨਹੀਂ ਇੰਨਾ ਕੁ।
ਉਹ ਇੰਨਾ ਕੁ ਤਾਂ ਚਾਹੀਦਾ ਵੀ ਨਜ਼ਰ ਬੱਟੂ।
ਵਾਹੁਣ ਲੱਗੇ ਤੇ ਸੀ ਉਹਨੂੰ।
ਕਾਹਤੇ?
ਰੱਖ ਲੈ ਮਾ ਡੇਢ ਪਰਚੀ ਹੋ ਜਾਣੀ ਹੁਣ।
ਹਾਂ, ਡੇਢ ਤਾਂ, ਡੇਢ ਤੋਂ ਰੇਹ ਨਹੀਂ ਪਾਇਆ ਚ, ਕੁਛ ਵੀ ਨਹੀਂ ਪਾਇਆ।
ਡੇਢ ਆਰਾਮ ਨਾਲ ਲਾ ਉੱਥੇ।
ਕਿਆ ਕੱਢਣਾ ਤਾ ਉਹ ਚੋਂ?
ਆ ਜੀਰੀ ਲਾਉਣੀ ਸੀ।
ਜੀਰੀ ਲਾਉਣ ਤੇ ਜੀਰੀ 'ਤੇ ਖਰਚਾ ਹੋਣਾ ਤਾਂ। ਹੁਣ ਕੁਛ ਕਰਿਆ ਤਾਂ ਨਹੀਂ, ਘਰੇ ਦਾ ਹੀ ਟੋਟਾ ਗਿਰਿਆ।
ਹਾਂ।
ਉਹਦੇ ਬਾਅਦ ਘੜ ਕੇ ਸੁੱਟ ਦੇਣੀ, ਕਣਕ ਫੇਰ ਬੀਜ ਹੋਣੀ। ਕਣਕ ਫੇਰ ਬੀਜ ਦੇਣੀ ਆਪਾਂ ਨੇ। ਠੀਕ ਨਹੀਂ?
ਮੌਜਾਂ।
ਹੋਰ ਕਿਆ?
ਨਾ ਫੇਰ ਮੈਂ ਜੀਰੀ ਨੂੰ ਦੇਖੀ ਜਾਣਾ ਤਾਂ ਇਹਦੇ ਵੱਲੋਂ।
ਹੁਣ ਜੀਰੀ ਆ ਜਿਹੜਾ ਬਾਹਾਈ ਆ ਨਾ ਖੇਤ ਕਾ ਵੀ ਆ।
ਅਸੀਂ ਇੱਧਰ ਵੀ ਸਪਰੇਅ ਕਰਦੇ ਆ।
ਆਈ ਆ ਬਸ, ਆਦਾ ਹੈ ਨਹੀਂ।
ਉਹ ਛੱਡਤਾ ਉਹ।
ਬੂਟੇ ਲਾਤੇ ਉਹਦਾ।
ਮੈਂ ਤਾਂ ਕਹਿੰਦਾ ਕਿ ਡੱਬਾ ਝੱਟ ਪੜਦਾ ਲਿਆ।
ਉਹ ਆ ਵੀ ਅਸੀਂ ਤਾਂ ਲਾਤੀ। ਚੱਲ ਤੋਰੀ ਫੁਲਕਾ ਵਧੀਆ ਇੱਥੇ ਹੋ ਜੂ।
ਪਾਣੇ ਦੇ ਗੇੜਾ ਵੱਜ ਜਾਂਦਾ।
ਗੇੜਾ ਵੱਜੀ ਜਾਂਦਾ।
25 ਕੁਆਂਟਲ ਜੀਰੀ ਹੋ ਗਈ ਜੇ, 50,000 ਦੀ ਹੋ ਜਾਣੀ।
ਆਇਆ ਨਾ, ਨਾਲੇ ਗੇੜਾ ਵੱਜਦਾ ਰਹਿੰਦਾ ਖੇਤ ਕੰਨੀ ਯਾਰ। ਹੁਣ ਰੋਜ਼ ਗੇੜਾ ਵੱਜਣਾ ਉਰੇ, ਨਹੀਂ ਕਿਹਨੇ ਆਉਣਾ ਫਿਰ ਗੰਨੇ ਕੋਲ।
ਆਪਾਂ ਕੱਲ ਵੀ ਦੇਖ ਲੈ ਘੋਲੇ ਕਰ ਗਏ।
ਪਰ ਸਾਨੂੰ ਥੋੜੀ ਆਦਤ ਆ ਸੀ, ਉੱਧਰ ਗੰਨਾ ਹੈ ਸਾਡਾ, ਦੂਏ ਤੀਏ ਦਿਨ ਗੇੜਾ ਮਾਰਨੀ ਮਾਰਨੀ ਭਾਅ ਵਾਲ ਗੇੜਾ ਮਾਰਨੀ ਮਾਰਨਾ। ਅਰੇ ਸਬਰ ਹੀ ਨਹੀਂ ਆਉਂਦਾ ਜੇ ਖੇਤਾਂ ਕਿਤੇ ਸਾਰੇ ਨਾ ਘੁੰਮੀ, ਜੇ ਪਾਣੀ ਵੀ ਪੂਰਾ ਹੈ, ਸਬਰ ਜੇ ਹੀ ਨਹੀਂ ਆਉਂਦਾ।
ਮੰਡ 'ਚ ਜਾਣਾ ਰੇਹ ਪਾਉਣ ਹੁਣ।
ਹੈਂ?
ਉਰੇ ਨਿਬੇੜ ਕੇ ਰੇਹ ਪਾਉਣ ਜਾਣਾ ਮੰਡ ਮਾ।
ਚੱਲੂਗੇ ਠੰਡੇ ਹੋ ਯਾਰ।
2 ਵੱਜ ਗਏ, 4 ਕੁ ਵਜੇ ਲੰਘ ਜਾਣਾ।
ਮੇਰਾ ਆਹ ਗਿੱਟਾ ਸੁੱਜ ਗਿਆ ਸਾਲਾ, ਮੈਂ ਤਾਂ ਕਿੱਥੇ ਸਿਆਣਦਾ ਮੈਂ।
ਕੁਛ ਨਹੀਂ ਹੋਇਆ ਹੈਗਾ।
ਨਹੀਂ, ਆਹ ਦੇਖ।
ਸੈੱਟ ਹੋ ਜਾਣਾ ਪਾਣੀ ਆਪੇ, ਆਪੇ ਸੁੰਨ ਜਾ ਹੋਵੇ, ਸੈੱਟ ਹੋ ਜਾਣਾ ਇਹ।
ਨਹੀਂ, ਖਰਾਬ ਹੋ ਜਾਣਾ ਕੰਮ।
ਉੱਥੇ ਤਾਂ ਸੁੰਨੇ ਹੋਣਾ ਮੰਡ ਚ ਤੋਂ। ਮੰਡ ਮਾ ਸੁੰਨੇ ਹੋਣਾ ਕੰਮ।
ਮਿੱਟੀ ਨੇ ਛਿੱਲ ਦੇਣਾ ਇਹਨੇ।
ਨਾ, ਨਾ, ਉਹ ਗਾਰਾ ਦਾ ਬਣਿਆ ਵਾ ਉਹ, ਤਾਂ ਚਲੋ।
ਨਹੀਂ ਸਿਆਣ ਦਾ ਫੇ ਲੱਗ ਜਾ ਫੇ ਕਦੇ ਕੀ।
ਵੱਡੇ ਵੀ ਚੱਲੀ ਜਾਂਦੇ ਜੇ ਲੱਤਾਂ ਬਾਹਾਂ ਚੱਲੀ ਜਾਂਦੇ ਆ। ਠੀਕ ਆ ਗੱਲ।
ਚੱਲ ਜਾਣਾ ਕਿ ਉਧਰ ਹੀ ਹੋਣਾ।
ਐਨੇ ਨੂੰ ਕੁਝ ਨਹੀਂ ਹੁੰਦਾ ਹੈਗਾ।
ਮੈਂ ਇਹਨੂੰ ਕਿਹਾ, ਮੈਂ ਭਾਈ ਪਰ ਰਲਾ ਰਲਾ ਕੇ ਦੇਈ ਜੀ, ਹੋਰ ਕੀ ਕਰਨਾ ਫਿਰ ਆਪੇ।
ਨਹੀਂ ਪਾਉਣਾ ਇਹ ਤਾਂ। ਸ਼ਾਮ ਦਾ ਪ੍ਰੋਗਰਾਮ ਆ।
ਹੈਂ?
ਸ਼ਾਮ ਦਾ ਪ੍ਰੋਗਰਾਮ। ਉਹ ਲਿਆਂਦੀ ਤੇਰੀ ਜਿੰਕ ਆਇਰਨ ਜੇ ਮਿਕਸ ਮਿਕਸਰ ਚ।
ਵੰਡਵੇਂ ਜੇ ਖੇਤ ਆ, ਰੋਜ਼ ਆਪਣਾ ਥੈਲਾ ਪਾਇਆ ਦਾ।
ਪਰ ਉਹ ਤਾਂ ਪਾਤਾ, ਉਹੀ ਰਹਿੰਦਾ ਮੰਡ ਚ।
ਠੰਡੇ ਰਹਿੰਦਾ ਸਾਡਾ ਪਾਉਣੇ ਨੂੰ।
ਉਹਦੇ ਬਾਅਦ ਕੱਲ ਯੂਰੀਆ ਪਾਏ ਹੋਣਾ ਪਰਲੇ ਚ, ਪਹਿਲਾ ਛਿੱਟਾ ਯੂਰੀਆ।
ਵਾਹ, ਇਹਦਾ ਕੰਮ ਮੁੱਕਣਾ ਹੀ ਨਹੀਂ ਯਾਰ, ਕਿੱਥੇ ਮੁੱਕ ਜੂਗੇ ਕੰਮ ਇਹ?
ਨਾ, ਨਾ, ਵਧੀਆ ਚੱਲੀ ਜਾਵੇ, ਵਿਹਲਾ ਕਿੱਥੇ ਰਹਿ ਕੇ ਕਰਨਾ।
ਵਿਹਲੇ ਯਾਰ, ਮੱਖੀਆਂ ਮਾਰੂਗੇ ਬੈਠੇ।
ਹਾਂ, ਫੇਰ ਕਹੀ ਯਾਰ ਮੱਖੀ ਬਹੁਤ ਆ।
ਵਾਹ, ਮੱਖੀ ਬਹੁਤ ਆ, ਐ ਮਾਰੀ ਜਾਣੇ ਹੱਥ, ਕੰਮ ਕਰੋ। ਹਾਂ। ਆਹੋ, ਠੀਕ ਹੈ ਗੱਲ। ਮੱਖੀ ਜਿਹੜੀ ਵਿਹਲੇ ਬੈਠਣ ਨੂੰ ਕਰਦਾ ਹੋਊ।
ਹੈ ਵੀ ਉਹਦਾ ਡਾਇਲੌਗ।
ਇੱਥੇ ਬਹਿ ਜਾ ਤੂੰ ਵਿਹਲਾ, ਤੇਰੇ ਪਾ ਮਖਿਆਲ ਨਾਲ ਇਕੱਠਾ ਹੋਣਾ ਮੱਖੀਆਂ ਨੇ, ਖਾਈਆਂ ਨੇ।
ਪਾ ਦਿੰਦੀ ਆ।
ਹੈਂ?
ਇਹ ਵੀ ਕਹਿ ਰਹੀ ਆ ਵੀ ਉੱਠ, ਤੂੰ ਪਿਆ ਕਾਤੇ ਆ?
ਉਹ ਤਾਂ ਪਾਣੀ ਪੱਧਰਾ ਖੜਾ ਯਾਰ ਹੁਣ ਤਾਂ।
ਹੁਣ ਵੀ ਨਹੀਂ ਖੜੂਗਾ ਯਾਰ।
ਇਹ ਲੇਜ਼ਰ ਮਾਰਿਆ।
ਲੇਜ਼ਰ ਮਾਰਤਾ ਦੋਹਾਂ ਪਰੇ। ਹੁਣ ਠੀਕ ਹੈ ਨਾ? ਨਹੀਂ ਸਾਲਾ, ਆਲੇ ਵਾਲੇ ਵੀ ਡੂੰਘਾ ਤਾਂ।
ਘੌਲੀ ਘੌਲੀ ਬਹੁਤ ਆ ਇਹ।
ਪਾਲਾ ਸਿਰਾ ਡੂੰਘਾ। ਕੌਣ?
ਤੇ ਇਹ ਤੇਰਾ ਮੁੰਡਾ।
ਕਾਹਤੇ?
ਹਾਂ, ਇਹਦੇ ਮੈਂ ਤਾਂ ਹੁਣ ਥੋੜਾ ਤਾਂ ਬਚਾਅ ਹੋ ਗਿਆ ਤੇਰਾ। ਜੇ ਕੋਈ ਹੋਰ ਹੁੰਦਾ, ਅਗਲੇ ਨੇ ਕਹਾ ਲੇਜ਼ਰ ਨਹੀਂ ਕਰਾਉਣਾ ਤਾਂ।
ਇਹ ਕਹਿੰਦਾ ਮੇਰਾ ਬਾਈ, ਮੈਂ ਲੱਗਿਆ ਵਾ ਵਾਹੁਣ ਖੇਤ।
ਭਾਈ, ਮੈਂ ਖੇਤ ਵਾਹ ਲਿਆ। ਕਿੱਥੇ ਵਾਹੁੰਦਾ ਤੂੰ?
ਤੂੰ ਮੇਰੀ ਗੱਲ ਸੁਣੋ।
ਪ੍ਰਗਟ ਦੇ ਮਾਰ ਕੇ ਆਇਆ ਇਹ। ਮੈਂ ਇਹਨੂੰ ਕਿਹਾ, ਮੈਂ ਕਿਹਾ ਬਾਈ ਮੈਂ
ਕਿੱਥੇ ਤੇ ਆਪਾਂ ਉਦਣ ਕਿਆ ਕਰਨ ਲੱਗੇ ਤੇ?
ਯਾਰ, ਜਦ ਆਪਾਂ ਹੁਣ ਉੱਥੇ ਤੇ ਤੇਰੇ ਕਿਆ ਕਰਨ ਲੱਗੇ ਤੇ ਹਾਂ, ਸੁੱਕਾ ਪਿਆ ਤਾ ਇਹ ਨਾ।
ਮੋਟਰ ਵਾਲਾ ਖੇਤ ਵਾਹੁੰਦਾ ਤਾ।
ਕਿਹਦਾ?
ਸੁੱਕਾ ਪਿਆ ਤਾ ਜਦ। ਉਹਦੇ ਦੂਏ ਦਿਨ ਸਵੇਰੇ ਫੇਰ ਸੁੱਕਾ ਪਿਆ ਤਾ। ਮੈਂ ਕਿਹਾ ਹੁਣ ਸਾਹਿਬਜ਼ਾਦਾ ਦਾ ਫੋਨ ਨਹੀਂ ਆਇਆ, ਮੈਂ ਹੁਣ
ਇਹਨੂੰ ਪੁੱਛ, ਇਹਨੂੰ ਕਿਆ ਕਿਹਾ?
ਇਹਨੇ ਉਦਣ ਸ਼ਾਮ ਨੂੰ ਕਿਹਾ ਮੈਨੂੰ, ਰਾਤ ਨੂੰ ਥੋੜਾ ਜਿਹਾ ਮੀਂਹ ਪਿਆ, ਦੂਏ ਦਿਨ ਸਵੇਰੇ ਇਹਦਾ ਫੋਨ ਨਹੀਂ ਆਇਆ, ਆਪਾਂ ਹਰਿਆਣੇ ਘੁੰਮਦਾ ਤਾ। ਕਹਿੰਦਾ ਕਿੰਨਾ ਕੁ, ਮੈਂ ਠੀਕ ਆ, ਚੱਲ ਜਾਣਾ, ਆ ਜਾ। ਮੁੜ ਕੇ ਫੋਨ ਨਹੀਂ ਕਰਿਆ, ਮੈਂ ਭਾਈ।
ਕਿਹਨੇ? ਹਾਂ। ਤੇ ਮੇਰੀ ਗੱਲ ਸੁਣ, ਜਦ ਤੈਨੂੰ ਪੈਸੇ ਦੇਣੇ, ਗਜ ਪੜਾਉਣਾ, ਅਸੀਂ ਕਦੇ ਆਈਏ?
ਮੈਂ ਕਿਤੇ ਹੋਰ ਤੈਨੂੰ ਕਹਿ ਦਿੱਤਾ, ਤੇਰੇ ਖੇਤ ਦਾ ਹੀ ਨਹੀਂ ਪਤਾ।
ਹਾਂ।
ਆ ਕਿਆ?
ਸ਼ਾਬਾਸ਼ ਤੇਰੇ।
ਅਗਲਾ ਮਾਲਕ ਸਿਰ ਪਰ ਕੰਮ ਹੈ ਕਿ ਨਹੀਂ ਬਾਈ?
ਠੀਕ ਆ ਭਾਈ, ਅਸੀਂ ਤਾਂ ਆਪ ਹੋਰ ਦੇਖੀਏ ਕੋਈ ਲੇਜ਼ਰ ਵਾਲਾ, ਇਹ ਨਹੀਂ ਲੋਟ ਆਉਂਦਾ ਕੰਮ।
ਮੈਂ ਇਹਨੂੰ ਬਹੁਤੀ ਸਾਰੇ ਫੋਨ ਤਾਂ ਹੀ ਕਰਿਆ, ਮੈਂ ਕਿਹਾ ਕੱਲ ਨੂੰ ਮੀਂਹ ਪੈਣਾ, ਕਹਿੰਦਾ ਨਾ ਨਹੀਂ ਪੈਂਦਾ।
ਮੀਂਹ ਦੇ ਬਾਅਦ ਤਾਂ ਤੂੰ ਆਇਆ ਨਹੀਂ।
ਉਹ ਬਾਈ ਰਾਤ ਸਾਰਾ ਦਿਨ ਮੈਂ ਕੰਮ ਕਰਿਆ, ਰਾਤ ਨੂੰ
ਮੇਰੀ ਹੁਣ ਗੱਲ, ਇੱਕ ਵਾਰ ਤਾਂ ਤੈਂ ਪਤਾ ਲੱਗ ਗਿਆ।
8 ਵਜੇ ਤੈਨੂੰ ਫੋਨ ਕਰਿਆ।
7:30 ਦਾ ਟਾਈਮ ਤਾਂ ਯਾਰ ਤੇਰਾ ਹਾਂ, ਦਿਖਾ, ਦਿਖਾ, ਦਿਖਾ।
ਫੋਨ ਦਿਖਾਵਾਂ?
ਪਹਿਲਾਂ ਮੇਰੀ ਸੁਣੋ ਗੱਲ ਯਾਰ, ਇੱਕ ਵੇਖ ਮੇਰੀ ਹੁਣ, ਚਾਹੇ ਜਿਹਦਾ ਮਰਜ਼ੀ ਖੇਤ ਆ, ਚਾਹੇ ਮੇਰਾ ਖੇਤ ਆ, ਇੱਕ ਵਾਰ ਤਾਂ ਮੈਂ ਜਾ ਕੇ ਇਹਨੂੰ ਲਾ ਕੇ ਆਉਣਾ ਉੱਥੇ ਵੀ ਜੇ ਮੈਂ ਆਹ ਮੇਰਾ ਖੇਤ ਆ, ਇੰਨਾ ਕਰ ਦੇ ਭਾਈ ਬਸ।
ਮੈਂ ਖੇਤ ਚ
ਉਹ ਤਾਂ ਮੇਰੀ ਗੱਲ ਸੁਣ, ਦੂਏ ਦਿਨ 7 ਵੱਜ ਗਏ ਇਹਨੂੰ, ਮੈਂ ਸਾਹਿਬ ਉਹਦਾ ਫੋਨ ਆਇਆ, ਕਹਿੰਦਾ ਆਇਆ ਹੀ ਨਹੀਂ ਯਾਰ।
ਮੇਰੀ ਗੱਲ ਸੁਣ।
ਮੈਂ ਚੱਲ ਚੱਲੀਏ ਫਿਰ, ਉਹ ਕਿਆ ਕਰਨ ਗਏ ਤੇ ਬੰਦ ਨੂੰ?
ਕਾਹਤੇ ਤੁਹਾਡਾ ਫਰਜ਼ ਹੀ ਨਹੀਂ ਵੀ ਫੋਨ ਕਰਨਾ ਅਗਲੇ ਨੂੰ ਵੀ ਬਾਈ ਤੁਹਾਡੇ ਕੰਮ ਕਰਨਾ। ਸੌਣਾ ਨਹੀਂ ਤਾਂ ਮੈਂ ਪਿਆ, ਮੈਂ 4 ਵਜੇ ਦਾ ਹਰਿਆਣੇ ਨੂੰ ਗਿਆ ਆਹੋ, ਬਹਿ ਜਾਓ ਨੀਂਦ ਵਾਲੇ।
ਖੇਤੀ ਕਰਨੀ ਨੂੰ ਨੀਂਦ ਨਹੀਂ ਆਉਂਦੀ ਹੁੰਦੀ। ਤੁਸੀਂ ਸੁੱਤੇ ਪਏ ਨੇ 7-8 ਵਜੇ।
ਕੋਈ ਨਹੀਂ ਸੌਂਦਾ ਮੈਂ। ਜਦ ਤੁਸੀਂ ਸੁੱਤੇ ਪਏ ਹੋ ਨਾ, ਜਾਨੂੰ ਤਾਂ ਮੈਂ ਹਰਿਆਣੇ ਚ ਪਹੁੰਚ ਜਾਂਦਾ।
ਬੱਸ ਕਰ, ਬੱਸ ਕਰ।
ਪੁੱਛ ਲੈ ਇਹਨੂੰ ਕਿੰਨੇ ਵਜੇ।
ਹਾਂ, ਇੱਕ ਦਿਨ ਪਹੁੰਚ ਗਿਆ ਹਰਿਆਣੇ ਚ, ਉਹੀ ਹੁਣ ਇਹਨੇ 2 ਸਾਲ ਗਣਾਈ ਜਾਣਾ ਮੈਂ ਹਰਿਆਣੇ ਚ ਪਹੁੰਚ ਗਿਆ।
ਕਿਵੇਂ? ਬਹਿ ਜਾਓ, ਬਹਿ ਜਾਓ, ਤੁਸੀਂ ਉਹ ਸੌਂਦੇ ਹੋ, ਦੇਖ ਲਓ ਬਾਈ, ਅਸੀਂ ਅੱਜ ਤਾਂ
ਸੌਂਦੇ ਹੀ ਨਹੀਂ, ਤਾਂ ਰਾਤ ਨੂੰ ਘੁੰਮੀ ਜਾਂਦੇ ਆ।
ਹਾਂ, ਆਓ ਤੁਸੀਂ, ਤੁਹਾਡੇ ਤਾਂ ਉੱਲੂ ਵਾਲੀ ਅੱਖਾਂ ਬਾਈ, ਸਾਡੇ ਤਾਂ ਨਹੀਂ
ਆਇਓ ਆ ਸਾਡੀਆਂ।
ਅਰੇ ਇੱਕ ਹੀ ਹੈ, 11-12 ਰਾਤ।
ਯਾਰ ਆਹ ਸਾਰੇ ਗੰਨੇ ਦੇ ਭੂੰਗੜੇ ਜੇ ਇਕੱਠੇ ਹੋ ਗਏ, ਇਹਨਾਂ ਨੂੰ ਬਾਹਰ ਕੱਢ ਦੇ ਨਹੀਂ ਨਾ।
ਕੋਈ ਤਾਂ ਬਹਿ ਜਾਣੇ, ਬਹਿ ਜਾਣੇ।
ਨਾ ਬਹਿਣੇ ਨਹੀਂ।
ਜੇ ਨਾ ਬੈਠੇ ਸਵੇਰੋਂ ਕੱਢ ਦੂੰਗੇ।
ਬੰਦ ਕਰ ਦੇ, ਥੋੜੇ ਜਿਹੇ ਪਾਣੀ 'ਚ ਜੀਰੀ ਲਵਾ ਕੇ ਭਰ ਦੂੰਗੇ।
ਉਹ ਹੁਣ ਤਾਂ ਭਰ ਲੈਂਦੇ, ਕੱਲ ਨੂੰ ਆਉਣਾ ਭਈਆਂ ਸਵੇਰੇ।
ਯਾਰ ਡੱਡੂ ਦਾ ਬੋਲੇ ਪਏ, ਡੌਲਾਂ ਟੁੱਟ ਜਾਣੀਆਂ।
ਲੈ ਮੈਂ ਬੰਦ ਕਰਿਆ ਹੁੰਦਾ ਹੁਣ।
ਮੰਨਦਾ ਹੀ ਨਹੀਂ ਹੈਗਾ। ਖੜ ਜਾ, ਪਾਣੀ ਪੀ ਲੈਂਦੇ ਘੁੱਟ ਕੁ।
ਆ ਚੱਲਦੀ ਹੈਗੀ ਆ।
ਇਹ ਨਹੀਂ ਪੀਣਾ ਪਾਣੀ, ਆਪਣੀ ਮੋਟਰ ਦਾ ਪੀਣਾ।
ਤੇ ਬੰਦ ਕਰੇ ਇਹਨੂੰ, ਮੈਨੂੰ ਕੌਣ ਤੋਰਿਆ ਤੈਂ? ਤੈਂ ਪਾਣੀ ਆਪ ਪੀਣਾ, ਮੈਨੂੰ ਕਹਿੰਦਾ ਮੋਟਰ ਬੰਦ ਕਰਿਆ। ਤੇ ਕਿਆ ਕਰੂੰਗਾ ਮੈਂ, ਉਧਰ ਲੈਂਦੇ ਹੋਰ।